ਖੜੇ ਪੈਂਡੇ ਕੋ ਮਹੀਨੇ ਦੀ ਅੱਧੀ ਰਾਤ ਸੀ ਆਕਰ ਸੰਤਾਂ ਦੇ ਬੇਨਤੀ ਕਰਨ ਤੇ ਤਨਘੋਰ ਕਾਲੀ ਰਾਤ ਸੀ ਜਿਹੜੀ ਆਨੰਦਪੁਰ ਸਾਹਿਬ ਦੇ ਗਿਲੇ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੀ ਵਿਖੜੇ ਪੈਂਡੇ ਤੇ ਇੱਕ ਕਰੜੀ ਯਾਤਰਾ ਅਸਮਾਨ 'ਤੇ ਤੇਜ਼ੀਂ ਬਰਸ ਰਹਾ ਸੀ ਹਵਾ ਬਹੁਤ ਤਰੰਗ ਜਿਵੇਂ ਤਿੱਖੇ ਤੀਰ ਪਿੰਡੇ 'ਤੇ ਵੱਜ ਰਹੇ ਹੋਣ ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਦਰਵਾਜ਼ੇ ਵਰਗੀਆਂ ਸਰਸਾ ਨਦੀਆਂ ਗਰਜਦੀਆਂ ਲਹਿਰਾਂ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਰਜਾਦਿਆਂ ਨੂੰ ਸੀਨੇ ਨਾਲ ਲਾਇਆ ਮਾਤਾ ਗੁਜਰੀ ਜੀ ਦੀ ਗੋਤ ਐਸਾ ਆਹ ਤੇਰੇ ਵਿੱਚ ਚੱਲ ਰਿਹਾ ਹੋਵੇ ਗੁਰੂ ਸਾਹਿਬ ਦਾ ਪਰਿਵਾਰ ਸੰਗਤ ਅਤੇ ਸਿੱਖ ਜੱਥੇ ਸਰਸਾ ਦੇ ਕੰਡੇ ਇਕੱਠੇ ਹੋਏ ਬਦਲਾ ਜਿ ਚਮਕਦੀ ਬਿਜਲੀ ਵਿੱਚ ਕਦੇ ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੌਫਨਾਕ ਛੱਲਾ ਹੀ ਨਜ਼ਰ ਆਉਂਦੀਆਂ ਗੁਰੂ ਜੀ ਨੇ ਆਸਾ ਕੀ ਵਾਰਤਾ ਵਾਰ ਦੀ ਸੰਪੂਰਤਾ ਕੀਤੀ ਤੇ ਹੁਕਮ ਕੀਤਾ ਸ

ਆ ਪਹਿਨਾ ਤੈਅ ਕਰਦੇ ਰਹੇ 8 ਕੋ ਦੀ ਰਾਤ ਨੂੰ ਹਮਲਾਕ ਨੂੰ ਮਾਸ਼ਕੀ ਦੀ ਨਿਸ਼ਾਨੇ ਵਿੱਚ ਜਾਪ ਹੁੰਦੇ ਇਹ ਸੇ ਮਾਤਾ ਲక్ష్ਮੀ ਜੀ ਨੇ ਸਾਹਿਬ ਜਾਨਿਆਂ ਨੂੰ ਭੋਜਨ ਛਕਾਇਆ ਇਹ ਰਾਤ ਆਰਾਮ ਨਹੀਂ ਸੀ ਪਰ ਮਾਤਾ ਗੁਜਰੀ ਜੀ ਨੂੰ ਜਾਣ ਪਛਾਨ ਵਾਲਾ ਇਹ ਤੇ ਚਿਹਰਾ ਮਿਲਿਆ ਉਹ ਸੀ ਕੰਗੂ ਬ੍ਰਾਹਮਣ ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ ਸੀ ਉਸ ਦੇ ਆ ਕੇ ਨਮਸਦਾਰ ਕੀਤੀ ਅਤੇ माता जी ती मेरे नाल आओ मेरे घर तहन सुरखा मिलेगी माता जी ने छोटे साहेबाद्या लिया गगू ने भरोसा करद उस नए ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਥਰੂ ਥਰੂ ਘਰ ਦੇ ਉਹ ਗੱਗੂ ਦੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ ਕਈ ਥਾਵਾਂ ਤੇ ਰੁਕਦੇ ਹੋਏ ਫਿਰ ਗੱਗੂ ਦੇ ਪਿੰਡ ਪੁੱਜੇ ਜਿੱਥੇ ਉਸਨੇ ਮਾਤਾ ਜੀ ਅਤੇ ਸਾਹਿਬ ਜਾਦਿਆਂ ਨੂੰ ਆਪਣੇ ਘਰ ਆਰਾਮ ਕਰਨ ਲਈ ਕਿਹਾ माता जी ने यह नहीं सी पता कि अगली ही घड़ी में गंगू का रूप कि बदल बदलन वाला है यह सोचा भी नहीं सी जा सकता के सुरक्षा के निलया टिकाणा धोखे तो बदल जाएगा शुरू में गंगू ने मिठे बोल बोले खान पीन का भरोसा दिता पर जिम्मे ही उसकी निगाह माता जी कोई कटड़ी से पई उसका मन लालच न भर गया गंगू ने रात के ओ कीमती कठड़ी चुक ली जब माता जी ने नरम पुत्र गंगू रात जो कठड़ी तू चुकी सुरक्षित थान रख दिती है ता गंगू दी रूह दे अंदर छुपया काला रूप उभर आया वह अग बबूला हो चीकन लगा तुसी मेरे उत्ते चोरी का दोष लगाते हो हमने ही तहू मोरिंडे कोतवाल के हवाले करता हाँ

सूबेदार वजीर खान को पेश पेश किया गया जिथेह साहब ने शोक के ऐलान करने दीप जाए अडोलता नाल फते बुलाई एहे माताजी वलो दीती गई सिखिया दान तीजा सी अगले दिन 12 बहुनु पेशी वेले साहब ने फेर ओत्ते दिलेरी नाल फते बुलाई

दाजी लही बहुत बिखड़े पंडे वाली सी माता गुजरी जी अपने पोतरे नू सिर्फ जिंदगी ही नहीं सन दे रहे सब ओना नू अदुतेश आदत लही अगमी सबक सिखा के तैयार भी कर रहे तन